ਆ ਜਾਓ ਜੀ, ਆਓ ਸਾਰੇ।
ਇਹ ਜਿਹੜਾ ਅੱਜ ਸ਼ੰਕਰ ਪਿੰਡ ਦੇ ਵਿੱਚ ਟੂਰਨਾਮੈਂਟ ਸ਼ੁਰੂ ਹੋ ਰਿਹਾ ਤੇ ਅੱਜ ਪਹਿਲਾ ਦਿਨ ਵਾ ਤੇ ਫੁੱਟਬਾਲ ਦੇ ਮੁਕਾਬਲੇ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਆ। 13, 14, 15 ਤੇ 16 ਦੀਆਂ ਡੇਟਾਂ ਪਹਿਲਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਟੂਰਨਾਮੈਂਟ ਆ 16 ਤਰੀਕ ਨੂੰ ਕਬੱਡੀ ਤੇ ਰੱਸਾਕਸ਼ੀ ਦੇ ਮੁਕਾਬਲੇ ਹੋਣੇ ਆ ਤੇ ਅੱਜ ਜਿਹੜੇ ਆ ਉਹ ਫੁੱਟਬਾਲ ਦੇ ਮੁਕਾਬਲੇ ਸ਼ੁਰੂ ਹੋ ਰਹੇ ਆ। ਤੇ ਅੱਜ ਜਿਹੜਾ ਇਸ ਅਰਦਾਸ ਕਰਕੇ ਸ਼ੁਰੂਆਤ ਕੀਤੀ ਗਈ ਆ ਤੇ ਬਾਬਾ ਰਾਮ ਜੀ ਸ਼ਾਹ ਗੱਦੀ ਸੁਥਰੇ ਸ਼ਾਹ ਉਹਨਾਂ ਨੇ ਰਿਬਨ ਕੱਟ ਕੇ ਇਸ ਟੂਰਨਾਮੈਂਟ ਦਾ ਜਿਹੜਾ ਉਦਘਾਟਨ ਕੀਤਾ ਆ। ਤੇ ਇੱਥੇ ਹੋਰ ਵੀ ਸਾਡੇ ਪਿੰਡ ਦੇ ਪਤਵੰਤੇ KS ਮੱਖਣ, ਸਾਡਾ ਪ੍ਰਸਿੱਧ ਸਿੰਗਰ ਪਿੰਡ ਦਾ ਜੋ ਵਰਲਡ ਵਾਈਡ ਜਿਹਨੂੰ ਦੁਨੀਆ ਜਾਣਦੀ ਆ, ਤੇ ਹੋਰ ਸਾਡੇ ਪਿੰਡ ਦੇ ਪਤਵੰਤੇ ਜਿਹੜੇ ਆ ਉਹ ਪਹੁੰਚੇ ਆ। ਤੇ ਆਪਾਂ ਇੱਥੇ ਗੱਲ ਵੀ ਕਰਾਂਗੇ। ਇੱਧਰ NRI ਵੀਰ ਬਲਜੀਤ ਪੁਰੇਵਾਲ, ਹੋਰ ਜਿੰਨੇ ਵੀ ਸਾਡੇ ਬਿੱਟੂ ਜੀ ਤੇ ਸਾਡੇ ਕੇਵਲ ਜੀ ਤੇ ਬੂਟਾ ਜੀ, ਹੋਰ ਸਾਡੇ ਬਹੁਤ ਸਾਰੇ ਪਿੰਡ ਦੇ ਜਿਹੜੇ ਪਤਵੰਤੇ ਜਿਹੜੇ ਪਹੁੰਚੇ ਆ। ਤੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ KS ਮੱਖਣ ਦੇ ਨਾਲ ਕਿ ਜਿਹੜਾ ਅੱਜ ਦਾ ਟੂਰਨਾਮੈਂਟ ਆ ਇਹਦੇ ਬਾਰੇ ਕੋਈ ਕੀ ਕਹਿਣਾ ਚਾਹੁੰਦੇ ਆ ਕਿ ਕਿੰਨਾ ਕੁ ਉਤਸ਼ਾਹਤ ਕਰੂਗਾ ਬੱਚਿਆਂ ਨੂੰ?
ਹਾਂਜੀ, KS ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸ਼ੰਕਰ ਦੇ ਵਿੱਚ ਇਹ ਟੂਰਨਾਮੈਂਟ ਹੋਣ ਜਾ ਰਿਹਾ। ਇਹ ਜਿਹੜਾ ਹੈਗਾ ਖੇਡਾਂ ਆ, ਇਹ ਸਾਡੇ ਕੀ ਕਹਿੰਦੇ ਹੁੰਦੇ ਪੰਜਾਬ ਦਾ, ਦੇਸ਼ ਦਾ ਭਵਿੱਖ ਆ। ਨੌਜਵਾਨ ਆ ਜਿਹੜੇ, ਇਹ ਜਦੋਂ ਗਰਾਊਂਡਾਂ ਵਿੱਚ ਆਉਣਗੇ ਤਾਂ ਜਿਹੜੀ ਅੱਜ ਕੱਲ੍ਹ ਸਭ ਤੋਂ ਮੋਹਰੇ ਗੱਲ ਆਉਂਦੀ ਆ ਕਿ ਇਹ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਆ, ਉਹਨੂੰ ਨੱਥ ਪਾਉਣ ਲਈ ਖੇਡਾਂ ਬਹੁਤ ਜ਼ਰੂਰੀ ਆ, ਜੋ ਕਿ ਸਾਡੇ NRI ਵੀ ਸਹਿਯੋਗ ਦੇ ਰਹੇ ਆ ਤੇ ਨਾਲ ਹੀ ਸਾਡੇ ਜਿਹੜੇ ਮਹਾਂਪੁਰਸ਼ ਆ, ਉਹ ਵੀ ਆਸ਼ੀਰਵਾਦ ਦੇਣ ਲਈ ਪਹੁੰਚੇ ਆ ਤੇ NRI ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਟੂਰਨਾਮੈਂਟ ਤਾਂ ਸਾਲ ਦੇ ਵਿੱਚ ਦੋ ਚਾਰ ਹੋਣੇ ਚਾਹੀਦੇ ਆ, ਇੱਕ ਨਹੀਂ ਹੋਣਾ ਚਾਹੀਦਾ। ਸੋ ਇਹ ਟੂਰਨਾਮੈਂਟ ਹੋ ਰਿਹਾ, ਸਾਡੇ ਪਹਿਲਾਂ ਵੀ ਟੂਰਨਾਮੈਂਟ ਹੁੰਦਾ, ਉਹਦੇ ਵਿੱਚ ਵੀ ਸਾਰਾ ਪਿੰਡ ਨਗਰ ਇਕੱਠਾ ਹੁੰਦਾ। ਇਸ ਵਾਰ ਵੀ ਲੋਕਾਂ 'ਚ ਬਹੁਤ ਉਤਸ਼ਾਹ ਆ ਤੇ ਮੈਨੂੰ ਬੜਾ ਵਧੀਆ ਲੱਗਾ ਕਿ ਜਦੋਂ ਅਸੀਂ ਟੂਰਨਾਮੈਂਟ ਸ਼ੁਰੂ ਕਰਾਉਂਦੇ ਆ, ਉਦੋਂ ਲੋਕ ਘੱਟ ਹੁੰਦੇ, ਪਰ ਅੱਜ ਬਹੁਤ ਵੱਡਾ ਇਕੱਠ ਹੋ ਗਿਆ ਆ। ਇਹ ਸਾਡੇ ਲਈ ਸਾਰਿਆਂ ਦੀ ਖੁਸ਼ੀ ਦੀ ਗੱਲ ਆ। ਤੇ ਜਿੱਥੇ ਤੱਕ ਤੁਹਾਡੇ ਮਾਧਿਅਮ ਰਾਹੀਂ ਮੇਰੀ ਆਵਾਜ਼ ਪਹੁੰਚਦੀ, ਖਾਸ ਕਰਕੇ ਨਗਰ ਨਿਵਾਸੀਆਂ ਲਈ, ਹੁੰਮ ਹੁਮਾ ਕੇ 13, 14, 15, 16 ਤੱਕ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਤੇ ਗਰਾਊਂਡ ਵਿੱਚ ਪਹੁੰਚੋ ਤੇ ਆਪਣੇ ਬੱਚਿਆਂ ਨੂੰ ਖਾਸ ਕਰਕੇ ਨਾਲ ਲੈ ਕੇ ਆਓ ਤੇ ਬਹੁਤ ਚੰਗਾ ਹੋਊਗਾ। ਤੇ ਇੱਥੇ ਮੈਂ ਸਾਰੇ NRI ਵੀਰਾਂ ਦਾ ਧੰਨਵਾਦ ਕਰਦਾ, ਮਹਾਂਪੁਰਸ਼ਾਂ ਦਾ, ਪਤਵੰਤੇ ਸੱਜਣਾਂ ਦਾ ਤੇ ਖਿਡਾਰੀਆਂ ਲਈ ਗੁੱਡ ਲੱਕ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਸੱਟ ਫੇਟ ਤੋਂ ਬਚਾਏ। Good luck. Photo ਕਰਾਉਣੀ ਜੀ, ਫੋਟੋ।
ਅੱਜ ਇਸ ਟੂਰਨਾਮੈਂਟ ਦੇ ਵਿੱਚ ਸਾਡੇ ਆਪਣੇ ਹੀ ਨਗਰ ਦੇ ਪਿਛੋਕੜ ਜਿਹੜਾ ਇਹਨਾਂ ਦਾ ਪਿੰਡ ਵੀ ਸ਼ੰਕਰ ਹੀ ਆ ਤੇ ਅੱਜ ਸਰਪੁਰਾ ਪਿੰਡ ਤੋਂ ਜਿਹੜੇ ਬਹੁਤ ਹੁੰਮ ਹੁਮਾ ਕੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਆ ਸਾਡੇ ਚੇਅਰਮੈਨ ਸਾਹਿਬ ਬਲਜੀਤ ਸਿੰਘ ਜੀ, ਤੇ ਇਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਕਿੱਦਾਂ ਲੱਗਾ ਅੱਜ ਇੱਥੇ ਸ਼ੰਕਰ ਆ ਕੇ ਤੇ ਟੂਰਨਾਮੈਂਟ ਜਿਹੜੇ ਆ ਤੁਹਾਨੂੰ ਲੱਗਦਾ ਕਿ ਕਿੰਨੀ ਕੁ ਜਿਹੜੀ ਆ ਨੌਜਵਾਨਾਂ ਨੂੰ ਅਗਾਂਹ ਵਧੂ ਜਾਂ ਗਰਾਊਂਡਾਂ ਵੱਲ ਨੂੰ ਖਿੱਚ ਰਹੇ ਆ?
ਦੇਖੋ ਜੀ, ਜਿਹੜੇ ਟੂਰਨਾਮੈਂਟ ਆ, ਇਹ ਬਹੁਤ ਲਾਜ਼ਮੀ ਆ, ਕਰਾਉਣੇ ਵੀ ਚਾਹੀਦੇ, ਹੋਣੇ ਵੀ ਚਾਹੀਦੇ ਆ। ਜੋ ਅੱਜ ਸ਼ੰਕਰ ਪਿੰਡ ਵਿੱਚ NRI ਜਿੰਨੇ ਵੀ ਵੀਰ ਪਿੰਡ ਦੇ ਨਗਰ ਨਿਵਾਸੀ, ਲਾਗਲੇ ਪਿੰਡਾਂ ਦੇ ਜੋ ਵੀ ਨਗਰ ਨਿਵਾਸੀ ਆਏ ਆ, ਇਹ ਟੂਰਨਾਮੈਂਟ ਦੀ ਸ਼ੁਰੂਆਤ ਕਰਾਉਣ ਲਈ ਸਾਡੇ ਬਾਬਾ ਜੀ ਜਿਨ੍ਹਾਂ ਨੇ ਰੀਬਨ ਕੱਟਿਆ, ਕੱਟ ਕੇ ਸ਼ੁਰੂਆਤ ਕਰਾਈ ਆ। ਇਹ ਟੂਰਨਾਮੈਂਟ ਹਰ ਸਾਲ, ਜਿੱਦਾਂ ਮੱਖਣ ਜੀ ਨੇ ਕਿਹਾ ਵੀ ਦੋ ਵਾਰੀ ਦੀ ਬਜਾਏ ਭਾਵੇਂ ਚਾਰ ਵਾਰੀ ਵੀ ਹੋ ਜਾਣ, ਕਿਉਂਕਿ ਜੋ ਬੱਚੇ ਪੁੱਠਿਆਂ ਰਾਹਾਂ ਨੂੰ ਤੁਰੇ ਆ, ਨਸ਼ੇ ਵੱਲ ਨੂੰ ਤੁਰੇ ਆ, ਗਾਂਹ ਜੋ ਨਵੀਂ ਪੀੜ੍ਹੀ ਆ, ਉਹ ਖੇਲਾਂ ਦੇ ਵਿੱਚ ਪੈ ਕੇ ਤਾਂ ਇਸ ਨਸ਼ੇ ਦੀ ਦਲਦਲ ਤੋਂ ਬਚ ਜਾਣਗੇ। ਇਸ ਲਈ ਅਸੀਂ ਸਾਰੇ ਹੀ NRI ਭਰਾਵਾਂ ਦਾ, ਨਗਰ ਨਿਵਾਸੀਆਂ ਦਾ, ਹੋਰ ਆਏ ਸੱਜਣਾਂ ਦਾ ਬਹੁਤ ਬਹੁਤ ਜੀ ਆਇਆਂ ਕਹਿੰਦੇ ਆ, ਧੰਨਵਾਦ।
ਹਾਂਜੀ, ਹੋਰ ਵੀ ਸਾਡੇ ਪਿੰਡ ਦੇ ਜਿਹੜੇ ਪਤਵੰਤੇ ਖੜ੍ਹੇ ਆ, ਆਪਾਂ ਉਹਨਾਂ ਨਾਲ ਵੀ ਵਾਰੀ-ਵਾਰੀ ਗੱਲ ਕਰਦੇ ਆ ਕਿ ਕਿੱਦਾਂ ਲੱਗ ਰਿਹਾ ਇਹ ਟੂਰਨਾਮੈਂਟ ਜਿਹੜੇ ਆ, ਖੇਡਾਂ ਜਿਹੜੀਆਂ ਗਰਾਊਂਡਾਂ ਦੇ ਵਿੱਚ ਹੋ ਰਹੀਆਂ।
ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਇੱਕ ਪਾਸੇ ਤਾਂ ਬੱਚਿਆਂ ਨੂੰ ਡਰੱਗ ਐਡਿਕਸ਼ਨ ਹੋਈ ਆ, ਦੂਸਰੇ ਪਾਸੇ ਇੱਕ ਹੋਰ ਐਡਿਕਸ਼ਨ ਜਿਹਦਾ ਮਾਪਿਆਂ ਨੂੰ ਪਤਾ ਨਹੀਂ ਲੱਗਦਾ, ਸੋਸ਼ਲ ਮੀਡੀਆ ਐਡਿਕਸ਼ਨ। ਬੱਚੇ ਅੰਦਰ ਬੈਠੇ ਘੰਟਿਆਂ ਬੱਧੀ ਸੋਸ਼ਲ ਮੀਡੀਆ ਨਾਲ ਅਟੈਚ ਰਹਿੰਦੇ ਆ, ਜਿਨ੍ਹਾਂ ਨਾਲ ਆਪਣੇ ਡਿਪਰੈਸ਼ਨ ਦੇ ਕੇਸ ਵੀ ਵੱਧਦੇ ਆ, ਬੱਚਿਆਂ 'ਚ ਨੈਗੇਟਿਵਿਟੀ ਆਉਂਦੀ ਬਹੁਤ ਜ਼ਿਆਦਾ। ਇਹ ਟੂਰਨਾਮੈਂਟ ਨਾਲ ਬੱਚਿਆਂ ਨੂੰ ਘਰਾਂ ਚੋਂ ਕੱਢ ਕੇ ਜਦੋਂ ਗਰਾਊਂਡਾਂ 'ਚ ਆਉਣਗੇ, ਡਰੱਗ ਐਡਿਕਸ਼ਨ ਦੇ ਨਾਲ ਨਾਲ ਸੋਸ਼ਲ ਮੀਡੀਆ ਐਡਿਕਸ਼ਨ ਵੀ ਖਤਮ ਹੋਊਗੀ। ਬੱਚਿਆਂ ਦੇ ਸਰੀਰ ਤੰਦਰੁਸਤ ਹੋਣਗੇ, ਦਿਮਾਗ ਤੰਦਰੁਸਤ ਹੋਊ, ਪੜ੍ਹਾਈ ਵਿੱਚ ਵੀ ਮਨ ਲੱਗੂਗਾ। ਇਹ ਟੂਰਨਾਮੈਂਟ ਸਾਡੇ ਨੌਜਵਾਨਾਂ ਲਈ ਬਹੁਤ ਪ੍ਰੇਰਨਾਦਾਇਕ ਆ, ਇਹ ਹੋਣੇ ਚਾਹੀਦੇ ਆ।
ਧੰਨਵਾਦ ਜੀ।